ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਾਂ ਬਾਈ ਸਿੰਧੂ ਨਾਲ ਪਹੁੰਚ ਚੁੱਕੇ ਆ ਪਿੰਡ ਦੁਲਚੀਪੁਰ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਖਡੂਰ ਸਾਹਿਬ। ਤੇ ਅੱਜ ਜਿਹੜੀ ਤੁਹਾਨੂੰ ਮਹੀਆਂ ਦਿਖਾਣੀ ਨਾ ਆਪਾਂ, ਉਹਨਾਂ ਨੇ ਜਿਹੜੀ ਪਿੰਡਾਂ 'ਚ ਚੁਆਈ ਹੁੰਦੀ, ਬਲਾਕ ਦੀ ਲਾ ਲਓ, ਮੇਲਿਆਂ 'ਚ ਲਾ ਲਓ, ਉਹ ਚੁਆਈਆਂ ਕਰਾਈਆਂ ਮਹੀਆਂ ਦੀਆਂ, ਰਿਕਾਰਡ ਨਾਲ ਲੈ ਕੇ ਆਂਦਾ ਬਾਈ ਉਹਨਾਂ ਦੇ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਸੰਦੀਪ ਜੀ, ਕੀ ਹਾਲ ਜੀ?
ਸਭ ਠੀਕ ਠਾਕ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹ ਬਾਈ ਜੀ। ਹੋਰ ਸੁਣਾਓ ਜੀ?
ਹਾਂਜੀ, ਕੋਈ ਚੜ੍ਹਦੀ ਕਲਾ ਬਾਈ ਜੀ।
ਪਰ ਬਾਈ ਇਹ ਗੱਲਾਂ ਭਲਾ ਵੀਡੀਓ ਤੁਸੀਂ ਬਣਾਓ ਹਫ਼ਤੇ ਬਾਅਦ, ਭਲਾ ਬਣਾਓ ਦੱਸ ਤੇ ਮਹੀਆਂ ਫਿਰ ਤੁਸੀਂ ਇਹ ਝੋਟੀਆਂ ਕੱਢ ਕੇ ਲੈ ਗਏ।
ਅੱਛਾ, ਨਹੀਂ, ਮੱਝਾਂ ਦੇ ਹੁਣ ਸੰਦੀਪ ਜੀ ਆਪਣਾ ਜ਼ੋਰ ਲਾਈਦਾ ਪੂਰਾ ਉੱਥੇ, ਘਰਾਂ ਚੋਂ ਫਿਰ ਕੇ ਮੱਝਾਂ ਲਈਦੀਆਂ, ਕੋਈ ਮੰਡੀ ਚੋਂ ਨਹੀਂ ਲੈਣੀਆਂ, ਕੋਈ ਪੰਜਾਬ ਚੋਂ ਵੀ ਇੱਕ ਮੈਂ ਨਹੀਂ ਲਈ।
ਹਾਂ, ਨਹੀਂ ਨਹੀਂ, ਜ਼ੋਰ ਤਾਂ ਮੈਂ ਕਿਹਾ ਵੇਖੋ ਬਾਈ ਜੀ, ਜਿੰਨੇ ਵੀ ਹੁਣ ਆਪਣਾ ਕੰਮ ਕਰਦੇ ਨਾ ਵਪਾਰ ਤੇ ਜ਼ੋਰ ਤਾਂ ਲੱਗਣਾ ਹੀ ਹੈ ਨਾ ਜੀ, ਇਹ ਲੱਭਣੀਆਂ ਸੌਖੀਆਂ ਥੋੜਾ ਪਈਆਂ।
ਕੰਮ ਕਰਦੇ ਹਾਂ ਜੀ, ਲੱਗਣਾ ਹੀ ਹੈ ਜੀ। ਨਾ ਨਾ ਜੀ ਨਾ, ਹੁਣ 10 ਮੱਝਾਂ 12 ਲੈ ਕੇ ਆਇਆ ਪਰਸੋਂ, ਵਿੱਚੋਂ ਕੋਈ ਦੋ ਕੱਲ ਰਾਤੀ ਵੇਚੀਆਂ, ਦੋ ਤਿੰਨ, ਦੋ ਪਰਸੋਂ ਵੇਚੀਆਂ ਸੀ।
ਹਾਂਜੀ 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 ਹਾਂਜੀ,
8-9 ਮੱਝਾਂ ਹੁਣ ਵੀ ਕੋਲ ਹੈਗੀਆਂ, ਦੋ ਝੋਟੀਆਂ ਨਹੀਂ ਦੋ ਤਿੰਨ ਪਾਉਣੀਆਂ ਵਿੱਚ ਅਜੇ ਕੱਚੀਆਂ ਸੂਈਆਂ।
ਹਾਂ ਬਿਲਕੁਲ ਜੀ।
ਹਾਂ, ਆ ਵੀ ਮਹੀਂ ਗੱਭਣ ਆ, ਤਾਂ ਅਜੇ ਹਾਲ ਦੀ ਘੜੀ ਤੁਸੀਂ ਆਉਣਾ ਕਰਕੇ ਮੈਂ ਪਾ ਦੇ ਲੱਗਾ, ਨਹੀਂ ਤੇ ਮੱਝਾਂ ਮੈਂ ਸਵਾ ਕੇ ਪਾਉਣੀਆਂ ਸੀ। ਆ ਤਿੰਨ ਮੱਝਾਂ ਫੇਰ ਗੱਭਣਾਂ ਏ ਮੇਰੇ ਕੋਲ।
ਹਾਂ ਬਿਲਕੁਲ ਬਾਈ ਜੀ, ਜਿਹੜੀ ਆਹ ਤੁਸੀਂ ਮੱਝ ਮੈਂ ਨਾ
ਹਾਂਜੀ, ਕੋਈ ਇਹਦਾ ਜੀ ਸੰਦੀਪ ਜੀ ਯਕੀਨ ਵਾਲੀ ਗੱਲ ਆ, 21 ਕਿਲੋ 700 ਗ੍ਰਾਮ ਤੇ ਇਹਦੀ ਚੁਆਈ ਹੋਈ ਆ ਮੱਝ ਦੀ।
ਸਿਰਾ ਹੀ ਹੋਇਆ ਕਿ ਨਹੀਂ? ਹਾਂਜੀ, ਅਸੀਂ ਇਹਦੀ ਮੱਝ ਚੁਆਈ ਹੋਈ ਆ।
ਹਾਂਜੀ, ਪਿੰਡ ਦੇ ਵਿੱਚ ਉੱਥੇ ਜਿਹੜੇ ਮੇਲੇ ਲੱਗਦੇ ਆ, ਪਿੰਡ ਦੇ ਵਿੱਚ ਚੁਆਈ ਹੋਈ ਆ।
ਅੱਛਾ, ਇਹ ਕਿਹੜੇ ਇਲਾਕੇ ਲੈ ਕੇ ਕਿਹੜੇ ਲਿਆਂਦੀ ਜੀ?
ਇਹ ਜੀ ਹਿਸਾਰ ਜ਼ਿਲ੍ਹੇ ਦੇ ਲਾਗੋ ਲਾਗੋ ਪਿੰਡਾਂ 'ਚੋਂ ਮੱਝਾਂ ਲਈਆਂ, ਪਿੰਡਾਂ 'ਚੋਂ ਮੱਝਾਂ।
ਪਿੰਡਾਂ ਵਿੱਚ, ਸਮਝ ਗਿਆ, ਠੀਕ।
ਬਹੁਤ ਚੰਗੇ ਬੰਦੇ ਜਿਨ੍ਹਾਂ ਕੋਲੋਂ ਮੱਝ ਲਈ ਆ, ਮਤਲਬ 150-200 ਕਿੱਲੇ ਦੇ ਮਾਲਕ ਹੈ ਜ਼ਿਮੀਂਦਾਰ।
ਅੱਛਾ,
ਜਦੋਂ ਦੋ ਹੀ ਮੱਝਾਂ ਰੱਖਦੇ, ਤੀਜੀ ਸੂ ਪੈਂਦੀ ਆ, ਫਿਰ ਉਦੋਂ ਵੇਚ ਦਿੰਦੇ ਆ, ਵੇਚ ਦਿੰਦੇ ਆ।
ਉਦੋਂ ਵੇਚ ਦਿੰਦੇ ਆ। ਚਲੋ ਮੈਂ ਵੀ ਬਾਈ ਜੀ ਦੱਸਦੀ ਆ ਕਿ ਹੈਗੀ ਆ ਹਨਾ।
ਚੰਗੇ ਬੰਦੇ ਆ, ਪੂਰੀ ਰਿਕਾਰਡ ਵਾਲੀ ਜੀ। ਇਹਦਾ ਕਾਰਡ ਵੀ ਸਾਰਾ ਜਿਹੜਾ ਪਿੰਡ ਦੀ ਲੈਬ ਚੁਆਈ ਚ ਹੋ ਕੇ ਬਣਿਆ ਸਾਰਾ ਮੇਰੇ ਕੋਲ ਹੈ।
ਮੇਰੇ ਤਾਂ ਦੱਸ ਨਹੀਂ ਸੁਣਦੀ ਅਜੇ।
ਅਜੇ ਇਹਨੇ ਜੀ ਅੱਜ ਇਹਦੇ ਕੱਲ ਨੂੰ ਦਿਨ ਪੂਰੇ ਹੋਣੇ 26 ਤਰੀਕ।
ਅੱਛਾ, ਕੱਲ੍ਹ ਨੂੰ ਦਿਨ ਪੂਰੇ ਹੋਣੇ।
ਹਾਂ, ਉਹਦੇ ਉੱਤੇ ਦੋ ਲੈ ਜੇ, ਚਾਰ ਲੈ ਜੇ, ਕਿੰਨੇ ਖੜ ਦੇਣੇ।
ਤੇ ਬਾਈ ਜੀ ਖੋਲੋ। ਲਓ ਜੀ, ਇਹ ਵਿਖਾਣ ਲੱਗੇ ਆ ਜਿਹਨੇ 21 ਕਿਲੋ ਚੁਆਈ ਕੀਤੀ ਮੈਂ ਇਹਨੇ, ਪਰ ਵੇਲ ਵੇਖੋ, ਮੈਂ ਇਹਦੇ ਚੱਡਾ ਵੀ ਵੇਖੋ, ਜਿੱਡੀ ਮੱਝ ਆ ਓਡਾ ਹੀ ਚੱਡਾ ਬਣਾ ਪਿਆ। ਤੇ ਮਤਲਬ ਤੋਰ ਦੇ ਕਰਾਂ ਸ਼ੰਭੂ ਦਿਖਾ ਕਰਾਂ ਦੀ ਪੂਰੀ ਧੋਣ ਧਾਣ ਵਿਖਾ ਕੇ, ਲੰਮੀ ਵੇਖ ਕਿੱਡੀ ਮੈਂ।
ਅਜੇ ਕੱਲ ਹੀ ਮੱਝਾਂ ਆਈਆਂ ਜੀ।
ਬਹੁਤ ਵਧੀਆ। ਮਤਲਬ ਜਿੰਨੇ ਸਾਂਭੀ ਆ ਉਹਨੇ ਰਾਤੀ ਕਰਾ ਲਈ ਬਾਈ ਜੀ।
ਨਹੀਂ ਜੀ, ਕੋਈ ਸਾਹਮਣ ਦਾ ਮੁੱਲ ਹੀ ਨਹੀਂ। ਐਡੇ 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 ਜਾਨਵਰ ਜੀ ਪਾਲਣੇ ਕਿਤੇ ਸੌਖੇ ਪਏ ਆ।
ਹਾਂਜੀ, ਨਹੀਂ ਬਾਈ ਜੀ, ਜਿਹੜੇ ਜਾਨਵਰ ਕਿੱਥੇ ਸਾਂਭਦੇ ਆ, ਇਹ ਇਲਾਕੇ ਨਾਲ ਇੱਕ ਬੰਦਾ ਹੱਥ ਹੀ ਮਾਰੀ ਜਾਂਦਾ ਨਾ ਉੱਪਰ।
ਨਾ ਨਾ ਵੀ ਗੱਲਾਂ ਕਰ ਲਈਆਂ। ਹਾਂ ਜੀ, ਬੰਦੇ ਜੀ ਉਹਨਾਂ ਦੇ ਨਾਲ ਚਾਰ ਪੰਜ ਬੰਦੇ, ਇੱਕ ਬੰਦਾ ਉੱਤੇ ਰਹਿੰਦਾ ਹੈ।
ਹੈ ਨਹੀਂ ਬਾਈ ਜੀ? ਨਾ ਬਸ ਲੈ ਲੈ ਬਾਈ, ਇਹ ਮੂੰਹ ਮਾਂ ਦਿਖਾ ਕਰ ਮੇਰਾ ਵੀਰ, ਤੇ ਮੂੰਹ ਥੱਲੇ ਚੱਡਾ ਚੁੱਡਾ ਦਿਖਾ ਦੇ। ਬਹੁਤ ਤਕੜੀ ਮੈਂ ਵੱਡੀ ਮੱਝ ਆ, ਇਹ ਬਲੈਰੋ ਦੇ ਜਾਣੀ ਬਗੈਰ ਨਹੀਂ ਜਾਣੀ।
ਵੱਡੀ ਫਿਰ ਸੰਦੀਪ ਜੀ ਜਿਹੜਾ ਬਲੈਰੋ 'ਚ ਜਾਣੀ ਆ ਜੀ, ਹਾਥੀ ਜੇ ਇਹਨੂੰ ਲੱਦ ਨਹੀਂ ਕੋਈ ਸਕਦਾ।
ਨਹੀਂ ਸਕਦਾ, ਨਹੀਂ ਸਕਦਾ।
ਫਿਰ ਦੂਜੀ ਗੱਲ ਆ, ਦੇਵਤਾ ਜਿੱਥੇ ਇਹਨੂੰ ਖੜੀ ਕਰ ਦਿਓ, ਇੱਥੇ ਰੱਸਾ ਸੁੱਟ ਦੇ, ਇੱਥੇ ਖੜੀ ਰਹੂ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਠੰਡੀ ਫੇਰ ਖਾਣ ਪੀਣ ਦੇ ਵਿੱਚ ਵੀ ਆਣ ਕੇ ਪੂਰਾ ਖਾਣ ਲੱਗ ਗਈ ਜੀ।
ਨਹੀਂ ਨਹੀਂ, ਚੰਗੀ। ਵਾਹ ਜੀ ਵਾਹ। ਤੋਰ ਤੋਰ ਵੀਰੇ, ਤੋਰ। ਨਹੀਂ ਚੰਗੀ ਆ ਮੈਂ।
ਕਿਤੇ ਇਹ ਨਹੀਂ ਵੀ ਗੱਲਾਂ ਚਲੋ ਐਡੇ ਐਡੇ ਜਾਨਵਰ ਪਾਲਣੇ ਕਿਤੇ ਸੌਖੇ ਪਏ ਆ।
ਬਹੁਤ ਬਹੁਤ ਔਖੇ ਬਾਈ ਜੀ, ਬਹੁਤ ਔਖੇ ਆ।
ਇਹ ਉਧਰ ਹੀ ਪਾਲ ਸਕਦੇ, ਆਪਣੇ ਤੇ ਇੱਥੇ ਕੀ ਪਾਲ ਲੈਣੇ।
ਨਹੀਂ ਪਾਲਦੇ ਆਪਣੇ ਵੀ, ਚਲੋ ਉਹੀ ਗੱਲ ਆ ਗਈ ਜੀ।
ਹਾਂ, ਜੇ ਹੁਣ ਇਹਦਾ ਆਖੇ ਮੈਂ 20 ਕਿਲੋ ਖੁਰਾਕ ਪਾਈ, ਕੋਈ ਬੜੇਰੀਆਂ ਦੀ ਖਲ ਵੀ ਨਹੀਂ ਪਾਉਂਦੇ, ਆਪਣਾ ਹੀ ਵੰਡ ਬਣਾ ਕੇ ਤਿਆਰ ਕਰਕੇ ਪਾਉਂਦੇ ਜੀ।
ਇਹ ਮਤਲਬ ਇਹ ਨਹੀਂ ਹੁੰਦਾ ਹੁੰਦਾ ਕਿ ਆਪਾਂ ਖੁਰਾਕ ਹੀ ਪਾਈ ਚਲੇ ਫੇਰ ਹੀ ਪਾਲਦੇ ਆ, ਸਾਰਾ ਹੱਥ ਹੀ ਮਾਰੀ ਜਾਣਾ। ਹਾਂ ਬਿਲਕੁਲ। ਆ ਵਾਹ,
ਅਜੇ 5-6 ਦਿਨ ਆ ਜਿਹੜਾ ਬਹੁਤ ਜ਼ਿਆਦਾ ਹੀ ਪਿੱਛੋਂ ਜਗਾੜ ਮੈਂ ਇੱਕ ਦਿਨ ਲੇਵਾ ਇੰਨਾ
ਚਲੋ ਬਣੋ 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 ਬਾਈ ਹਾਂਜੀ।
ਸੰਦੀਪ ਜੀ, ਵੇਖੋ ਜੀ, ਮੈਂ ਅੱਜ ਪਾਉਣੀ ਤੇ ਨਹੀਂ ਮੱਝ।
ਹਾਂ।
ਅੱਜ ਵਿਖਾਣ ਖਾਤਰ ਪਾ ਦੇਣ ਲੱਗਾ।
ਹਾਂ।
ਮੁੱਲ ਤੇ ਕਰੂੰਗਾ ਤਾਂ ਫੋਨ ਤੇ, ਜੇ ਕਿਸੇ ਭਰਾ ਨੇ ਲੈਣੀ ਹੋਊਗੀ।
ਅੱਛਾ, ਫੋਨ ਤੇ ਹੀ ਕਰਨਾ।
ਹਾਂ, ਜੇ ਮੁੜ ਕੇ ਕੱਲ ਨੂੰ ਮੈਂ ਮੁੜ ਕੇ ਨਹੀਂ ਕਿਸੇ ਵੇਲੇ, ਚਲੋ ਅਗਲਾ ਇੰਨਾ ਪੈਸੇ ਭਰਦਾ ਤੇ ਮੈਂ ਮੁੜ ਕੇ ਸਵਾ ਕੇ ਮੈਂ ਦੁੱਧ ਕਰਕੇ ਮੈਂ ਵੇਚੂੰਗਾ।
ਅੱਛਾ।
ਹਾਂ, 20-21 ਕਿਲੋ ਦੁੱਧ ਚਵਾ ਕੇ ਦਊਂਗਾ ਕਿਸੇ ਨੂੰ ਜੀ। ਹੁਣ ਜੇ ਤੂੰ ਇਹ ਮੈਂ ਮੁੱਲ ਪਾ ਲਾਂ ਅੱਜ, ਕੋਈ ਵੇਲੇ ਕੋਈ ਨਹੀਂ ਗੱਭਣ ਮੱਝ ਲੈਂਦਾ।
ਫਿਰ ਉਹਦੀ ਚਲੋ ਕੋਈ ਗੱਲ ਨਹੀਂ ਭਾਈ, ਉਹ ਮਤਲਬ ਕਿ
ਉਦੋਂ ਫੋਨ ਤੇ ਮੁੱਲ ਵੇਖ ਲਓ ਚੱਜ ਨਾਲ ਗੌਰ ਨੂੰ ਹਾਰ ਕਰੀ ਫੇਰ ਵਿਖਾ ਦੇ ਖੋਲ ਕੇ ਮੈਂ ਦੋਰੀ ਨਾਲ ਕੱਢ ਕੇ ਅਗਲਾ ਹਾਂ।
ਦੋ ਤੋਂ ਥੱਲੇ ਕਿ ਤਾਂ ਵਾ? ਇੰਨਾ ਹੀ ਦੱਸ ਦੋ ਬਸ।
ਨਹੀਂ, ਥੱਲੇ ਹੋਊਗੀ ਜੀ।
ਲੋ, ਦੋ ਤੋਂ ਥੱਲੇ ਹੀ ਆ।
ਥੱਲੇ ਹੋਊਗੀ, ਮੈਂ ਦੋ ਤੋਂ ਥੱਲੇ ਹੋਣੀ ਹੈ ਜੀ।
ਐਸਟੀਮੇਟ ਲਾ ਲਿਆ ਜੀ।
ਤੇ ਜੇ ਕੋਈ ਇਹ ਨਾ ਆਖੇ 30, 35, 40 ਦੀ ਮਿਲ ਜੂਗੀ, ਫੇਰ ਤੇ ਭਾਵੇਂ ਕੋਈ ਫੋਨ ਨਾ ਕੋਈ ਐਡਾ ਡੰਗਰ ਪਾਲਣ ਦਾ ਵੀ ਤੁਸੀਂ ਸਿਆਣੇ ਜੋ ਅੱਜ ਕੱਲ ਫਿਰ ਦੇਵਤਾ ਜਿੱਥੇ ਬਹਿ ਜਾ, ਐਡਾ ਚੋਣ ਲੱਗਾ ਮੈਂ ਕਿਤੇ ਟਿੱਪਣ ਆਉਂਦੀ।
ਨਹੀਂ, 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 ਨਹੀਂ। ਠੀਕ ਹੈ। ਠੀਕ ਆ। ਨਹੀਂ,
ਪਿਛਲੇ ਸਾਲ ਦੀ ਇਹਦੀ ਬਣੀ ਦੀ ਵੀਡੀਓ ਵੀ ਹੈਗੀ ਜੀ ਮੇਰੇ ਕੋਲ।
ਬਹੁਤ ਬਹੁਤ ਚੰਗੀ ਮੈਂਹ ਵਾ ਜੀ।
ਪਿਛਲੇ ਸਾਲ ਦੀ ਜਿਹੜੀ ਮੈਂਹ ਦੀ ਚੁਆਈ ਦੀ ਸਾਰਾ ਕੁਝ, ਜਦੋਂ ਪਿੰਡ ਦੀ ਮੇਲੇ ਦੀ ਵੀਡੀਓ ਬਣੀ ਹੈ।
ਬਿਲਕੁਲ ਬਾਈ ਜੀ, ਬਿਲਕੁਲ, ਬੜੀ ਟੌਪ ਦੀ ਮੈਂਹ ਵਾ। ਚਲੋ ਕੋਈ ਗੱਲ ਨਹੀਂ, ਆ ਜਾਓ ਇੱਧਰ। ਇਹ ਵੀ ਗੱਭਣ ਆ?
ਹਾਂਜੀ, ਆ ਵੀ ਗੱਭਣ।
ਅੱਛਾ, ਇਹ ਵੀ ਗੱਭਣ ਆ।
ਹਾਂ, ਤੀਜਾ ਸੂਆ ਮੱਝ ਦਾ ਜੀ ਇਹਦਾ।
ਤੀਜਾ ਸੂਆ ਜੀ?
ਹਾਂਜੀ, ਤੀਜਾ ਸੂਆ।
ਲਓ ਜੀ, ਤੀਜਾ ਸੂਆ ਮੈਂਹ ਨਾ, ਇਹ ਵੀ ਗੱਭਣ ਹੀ ਆ। ਤੇ ਵੇਖੋ
14, 15 ਕਿਲੋ ਮੈਂਹ ਨੇ ਦੁੱਧ ਦਿੱਤਾ ਪਿਓਰ।
ਦੂਜੇ
ਮੋਹਰਾ ਦੀ ਝੋਟੀ, ਤੀਜਾ ਸੂਆ ਜੀ ਇਹਦਾ। ਤੀਜਾ।
ਤੀਜਾ ਸੂਆ ਸੂਣੀ ਆ।
ਹਾਂ, ਤੀਜਾ ਸੂਆ ਸੂਗੀ ਹੈ ਜੀ।
ਦੂਜੇ ਸੂਏ 15 ਕਿਲੋ ਦੁੱਧ ਕੀਤਾ।
ਹੁਣ ਇਹ ਨਾ ਆਖਿਓ ਵੀ ਛੋਟੀ ਆ, ਮੈਂਹ ਲਾਗੇ ਜ਼ਿਆਦਾ ਵੱਡੀ, ਉਹਦੇ ਲਾਗੇ ਛੋਟੀ ਲੱਗਦੀ। ਵੇਖੋ ਮੈਂਹ ਦੀਆਂ ਕਿ ਸਫਾਈਆਂ, ਪਿੱਛੇ ਨੂੰ ਇਹਨਾਂ ਦਾ ਲੇਵਾ ਪਿੱਛੇ ਬਾਹਰ ਤਿਆਰ ਹੈ ਜੀ, ਬਿਲਕੁਲ ਅੱਜ।
ਬਸ ਤਿਆਰ ਹੀ ਹੈ ਨਾ ਜੀ? ਬਿਲਕੁਲ।
ਅੱਜ ਦਿਨ ਪੂਰੇ ਹੋ ਗਏ।
ਅੱਜ ਦਿਨ ਪੂਰਾ, ਕੋਈ ਬਾਤ ਸੂਈ ਵੀ ਪਵੇ ਜੀ ਵੀਡੀਓ, ਪਹਿਲੇ ਪਹਿਲੇ ਸੂਈ।
ਪਰ ਲੈ ਜਾਊ ਦੋ ਚਾਰ ਦਿਨ, ਟਿਕ ਗਈਆਂ, ਆਣ ਕੇ ਖਾਣ ਲੱਗ ਗਈਆਂ, ਪਰਸੋਂ ਮੱਝਾਂ ਆਈਆਂ।
ਠੀਕ ਹੈ, ਤੋਰ ਲਓ।
ਇਹ ਜਿਹੜੇ ਜਾਨਵਰ ਲੱਭਣੇ ਪਾਲਣੇ ਜਿਹੜੇ ਪਿਓਰ ਓਰੀਜਨਲ ਮੈਂਹ ਹੈ ਜੀ।
ਬਾਈ ਬਹੁਤ ਮਿਹਨਤ ਲੱਗਦੀ ਆ। ਓਰੀਜਨਲ ਮੈਂਹ ਵਾ, ਬੜੀ ਮਿਹਨਤ ਲੱਗਦੀ ਹੈ ਜਿਹੜੀ
ਹਾਂ, ਐਡੇ ਐਡੇ ਜਾਨਵਰ ਜਿਹੜੇ ਪਾਲਣੇ ਕਿਤੇ ਸੌਖੇ ਪਏ ਆ?
ਨਾ ਬਾਈ, ਬਹੁਤ ਔਖਾ ਬਹੁਤ ਆ।
ਜ਼ਿਆਦਾ ਹੀ ਲੈ ਲਈ। ਹਾਂ, ਰਿਕਾਰਡ ਬਣਾਊ, 16 ਕਿਲੋ ਮੈਂਹ ਨੇ ਦੁੱਧ।
ਆ ਜਾਓ ਬਾਈ, ਆ ਜਾਓ, ਆ ਜਾਓ, ਆ ਜਾਓ। ਲਿਆਓ, ਲਿਆਓ।
ਕਿਤੇ ਚੌੜੀ ਚਾੜੀ ਲੰਬਾਈ ਲੰਬੂਈ ਮੈਂਹ ਦੀ ਬਹੁਤ ਜ਼ਿਆਦਾ ਜੀ, ਬਾਹਲੀ ਜ਼ਿਆਦਾ ਚੰਗੀ ਆ। ਕੋਈ ਉੱਤੋਂ ਵੀ ਵੇਖਣੀ, ਕੋਈ ਡੱਕ ਦੇ ਮੜ ਗਈ, ਉੱਤੋਂ ਵੀ ਲਾਹ ਲੂਹ ਕੇ ਮੈਂਹ ਨੂੰ ਵਿਖਾ ਦੇਣੇ ਜੀ। ਵੇਖੋ ਉੱਤੋਂ ਸਰੀਰ ਮੈਂਹ ਦਾ।
ਇਹ ਨਹੀਂ ਗੱਲ ਕਿ ਲੱਸੀ ਨਹੀਂ।
ਇਹ ਨਹੀਂ ਕੋਈ ਇਹ ਨਾ ਆਖੇ ਲੰਬਾਈ ਲੰਬੂਈ ਮੈਂਹ ਦੀ ਥੋੜੀ ਜਿਹੀ ਹੈ ਤੇ ਛੋਟੀ ਕੋਟੀ 'ਚ, ਪਰ ਮੈਂਹ ਦਾ ਕੋਈ ਅੰਤ ਕੋਈ ਨਹੀਂ। ਕਿਤੇ ਜੁਗਾੜ ਥੱਲਿਓਂ ਬਣਾਊਗੀ, 16 ਕਿਲੋ ਦੀ ਮੈਂਹ ਦੀ ਫੁੱਲ ਗਰੰਟੀ ਹੋਊਗੀ ਜੀ। ਉੱਤੋਂ ਉੱਤੋਂ ਮੈਂਹ ਨੂੰ ਮਾਰ ਕੇ ਵਿਖਾ ਦੇ, ਦੋਨੇ ਮੈਂਹ ਦੀਆਂ ਲਾਹ ਕੇ ਉੱਤੋਂ ਫੁਲਕਾਰੀਆਂ ਵਿਖਾ ਦੇਣੇ।
ਹਾਂਜੀ। ਬਾਹਰੋਂ ਬਾਹਰੋਂ ਕੋਈ ਬਾਹਰ ਵਿਖਾ ਲਾਂਗੇ ਫੁਲਕਾਰੀ। ਹਾਂਜੀ। ਬਾਹਰੋਂ ਕੋਈ ਫੁਲਕਾਰੀ ਪਾ ਦਿਓ।
ਹਾਂਜੀ।
ਆਓ ਗੱਡੀ ਨਵੀਂ। ਹਾਂਜੀ।
ਸੰਦੀਪ ਜੀ, ਮੁੱਲ ਤੇ ਇਹਦਾ ਵਾ 1.5 ਲੱਖ ਰੁਪਈਆ।
ਹਾਂ।
1.35 ਦੀ ਮੈਂਹ ਜਿਹੜੀ ਦੇਣੀ ਆ, ਉਹਦੇ ਹਾਂ, 1000 ਰੁਪਈਆ ਛੋੜ ਹੋਊਗੀ ਉਹਦੀ।
ਥੋੜ੍ਹੀ ਕਰਨੀ। 1.34 ਦੀ।
1.34 ਦੀ ਮੱਝ ਹੋਊਗੀ ਜੀ।
ਬਿਲਕੁਲ।
16 ਕਿਲੋ ਦੀ ਮੈਂਹ ਦੀ ਫੁੱਲ ਗਰੰਟੀ।
ਬਸ ਠੀਕ ਆ।
ਆਹ ਛੇ ਦੰਦ ਮੂੰਹ, ਦੂਜਾ ਸੂਆ ਝੋਟੀ ਜੀ।
ਗੱਭਣ?
ਹਾਂ, ਨਾ ਨਾ, ਸੂਈ।
ਅੱਛਾ।
3 ਦਿਨ ਦੀ ਸੂਈ ਆ, 4 ਦਿਨ ਦੀ ਅਜੇ ਬੌਲੇ ਤੇ ਆ। ਪੌਣੀ ਦਿਨੀ ਫੇਰ ਮੈਂ ਚੱਲ ਪਾ ਦਿੰਨੇ ਝੋਟੀ ਇਹ।
ਇਹ ਵੀ ਖੋਲ ਲਾਹ ਕੇ ਵਿਖਾ ਦਿਓ। ਚਲੋ, ਬਾਅਦ ਪਾਵਾਂਗੇ।
ਬੜਾ ਜ਼ਿਆਦਾ ਝੋਟੀ ਚੰਗੀ। ਹੁਣ ਇਹਦੇ ਥੱਲੇ ਜੀ 11 ਕਿਲੋ ਦੁੱਧ ਹੈ।
11। ਬੱਚਾ?
ਬੱਚਾ ਜੀ ਆਵੇ ਬੈਠਾ ਦਾ।
ਉਹ ਪਰਲਾ, ਪਰਲਾ ਸਾਹਮਣੇ।
ਉਹ ਪਰਲਾ ਉਹ ਬੱਚਾ ਖੜਾ ਇਹਦਾ ਵਿੱਚ।
ਲੈ ਇਹ ਵੀ ਦਿਖਾ ਦਿਓ ਝੋਟੀ, ਪਰ ਨਸਲ ਵੇ ਝੋਟੀ ਦੇ।
ਆਹ ਹੀ ਹਰਿਆਣਾ ਦਾ ਆਹ ਦਿੰਦੇ ਲੋਕ ਹਰਿਆਣੇ ਦੀਆਂ ਨਸਲਾਂ, ਆਹ ਹੀ ਹਰਿਆਣੇ ਦੀਆਂ ਨਸਲਾਂ,
ਹਾਂਜੀ, ਹਾਂ ਹਾਂ, ਆਹ ਨਸਲਾਂ ਵਾ।
ਆਹ ਨਸਲਾਂ। ਅਜੇ ਤਿੰਨਾਂ ਦਿਨਾਂ ਦੀ ਸੂਈ ਬਹਿ ਝੋਟੀ।
ਝੋਟੀ ਸਿੰਘ ਦਾ ਨਾਲੇ ਗੁੱਥੀ ਪਈ ਝੋਟੀ ਦਾ ਨਾ ਬਾਈ।
ਗੁੱਟੀ ਮੈਂ ਨਾ ਕੋਈ ਗੱਲਾਂ ਹੀ ਗਾਂਹ ਦੀਆਂ ਜੀ, ਝੋਟੀ ਦੀਆਂ ਗੱਲਾਂ ਕਰ ਲੈਂਦੇ ਆ। ਆਹ ਹਰਿਆਣੇ ਚੋਂ ਚੀਜ਼ਾਂ ਨਿਕਲਦੀਆਂ।
ਆ ਝੋਟੀ, ਆ ਇਹ ਝੋਟੀ ਬਾ, ਬਿਲਕੁਲ ਬਿਲਕੁਲ ਜੀ।
16 ਕਿਲੋ ਜੀ ਪੂਰੀ ਗਰੰਟੀ ਨਾਲ ਝੋਟੀ ਦੁੱਧ ਦਊਗੀ।
ਆ ਜਾਓ, ਆ ਜਾਓ, ਆ ਜਾਓ, ਲਿਆਓ ਗਿਆ।
ਆ ਵਿਖਾ ਮੂੰਹ, 6 ਦੰਦ ਮੂੰਹ ਜੀ।
ਛੇ ਦੰਦ, ਠੀਕ ਹੈ।
ਹਾਂਜੀ, ਪੂਰੀ ਜਿੱਦਾਂ ਮੈਂ ਖਾੜੇ 'ਚ ਭਲਵਾਨ ਤੁਰਦਾ ਇਦਾਂ ਤੁਰਦੀ ਹੈ ਜੀ।
ਨਸਲ ਬੜੀ ਝੋਟੀ ਬਹੁਤ ਵਧੀਆ।
ਹਾਂ, ਬਾਹਲੀ ਜ਼ਿਆਦੀ ਜੀ, ਕਿੱਡਾ ਡਾ ਚੋਣ 11 ਕਿਲੋ ਬੌਲੀ ਆ ਹੁਣ ਝੋਟੀ ਥੱਲੇ।
ਬਿਲਕੁਲ ਬੜੀ ਨਸਲ ਬੜੀ ਵੇਲ ਵੇਖੋ ਝੋਟੀ, ਵੇਲ ਕਿੱਡੀ ਆ।
16 ਕਿਲੋ ਪੂਰੀ ਗਰੰਟੀ ਦੇ ਨਾਲ ਝੋਟੀ ਦੁੱਧ ਦਊਗੀ। ਬਾਹਲੀ ਨਹੀਂ, ਕੱਦ ਕੁੱਦ ਭੈਣ ਦੇ ਬੰਦਾ ਇੱਥੇ ਆਪਾਂ ਨਹੀਂ ਦੇਖਣ ਲੱਗੇ ਜਿਹੜਾ ਕੱਦ ਹੈ ਝੋਟੀ ਦਾ।
ਬਸ ਠੀਕ। ਲਓ ਜੀ, ਪਾਓ ਫੁਲਕਾ ਦੇ। ਹਾਂਜੀ, ਬੋਲੋ।
ਸੰਦੀਪ ਜੀ, ਜਿੰਨੇ ਦੀ ਹੈਗੀ ਤੂੰ ਹੀ ਦੱਸ ਦੇ ਹੁਣ, ਡੰਗਰ ਤੇ ਕੋਈ ਜ਼ਿਆਦਾ ਕਿਤੇ ਦੀਵਾਲੀ ਵਿਸਾਖੀ ਲੱਗੇ ਤਾਂ 2.5-2.5 ਲੱਖ ਦੀਆਂ ਵਿਕਦੀਆਂ ਜੀ।
ਨਹੀਂ, ਤੁਸੀਂ ਆਪੇ ਦੱਸ।
ਹੁਣ ਕੱਦ ਕਾਠ ਵੇਖ ਲਓ ਤੁਸੀਂ,
ਤੇ ਮੈਂ ਨਾ ਬਾਈ ਜੀ ਭੁੱਖ ਲੈਂਦੀ ਵੇਖ ਕੇ।
ਵੇਖ ਕੇ ਨੇ ਡੰਗਰ ਨਹੀਂ। ਚਲੋ ਕੋਈ ਹੁਣ ਬੰਦਾ ਆਖਦੇ ਆ ਉਹਦੇ ਹੀਰੇ ਕੱਢ ਕੱਢ ਕੁੜੀ। ਸੰਦੀਪ ਜੀ, ਮੁੱਲ ਤੇ ਇਹਦਾ ਵੇਖੋ ਜੀ ਕਰਨ ਨੂੰ 1.5 ਲੱਖ ਰੁਪਈਆ ਆਪਾਂ ਕਰ ਲਈਏ।
ਸਤਿ ਸ਼੍ਰੀ ਅਕਾਲ ਜੀ। ਹਾਂ,
ਇੱਕ ਛੱਤੀ ਦੀ ਜਿਹੜੀ ਮੈਂ ਦੇਣੀ ਹੈ, ਇੱਕ ਛੱਤੀ ਦੀ ਜਿਹੜੀ ਦੇਣੀ, ਉਹਦੇ ਕੋਲ 5-400 ਛੋੜ ਛੱਡ ਹੋਊ 35 ਦਾ ਬਸ ਇੱਥੇ ਬਸ ਇੰਨੇ ਦੀ ਮੈਂ ਦੇਣੀ।
ਇੱਕ ਛੱਤੀ ਦੀ, ਮਤਲਬ ਇੱਕ 35 ਦੀ ਕਰ ਦੋਗੇ। ਚਲੋ 1000 ਰੁਪਏ ਮਾਨਤਾ ਨੇ ਇੱਕ 35 ਦੀ।
1000 ਰੁਪਈਆ ਛੱਤੀ ਚੋਂ ਮਾਨਦਾ 35 ਜਾਣੀ।
ਪਰ ਵੱਡੀਆਂ ਮਈਆਂ ਮੈਂ ਨਸਲ ਵਾਲੇ ਮਈਆਂ ਜੀ ਇਹ ਤੇ ਵੇਖ ਲਓ ਮੇਰੇ ਵੀਰ ਆਪ ਹੀ ਪੁੱਛਾਂ ਨਾਲੇ ਕੋਈ 5-5 4-4 ਇੰਚ ਪੁੱਛਾਂ ਚਿੱਟੀਆਂ ਮੋਹਰਾ ਵਿੱਚ ਜਾਂਦੀਆਂ ਬੋਲੀਆਂ।
ਅਜੇ ਤਿੰਨਾਂ ਦਿਨਾਂ ਦੀ ਸੂਈ ਹੈ ਜੀ, 3 ਦਿਨ ਦੀ, ਬਿਲਕੁਲ ਤਾਜ਼ਾ ਬੱਚਾ ਜੀ। ਮੋਹਰਾ ਮੈਂ ਨਾ ਸਰੀਰ ਤੇ ਵੀ ਸੰਦੀਪ ਜੀ ਚੱਡਿਆਂ ਦੇ ਨਾੜਾਂ ਹੁੰਦੀਆਂ ਵੇਖੋ, ਵੇਖੋ ਸਰੀਰ ਤੇ ਵੀ ਨਾੜਾਂ ਮੈਂ ਦੇ ਸਾਰੇ।
ਹਾਂ ਹਾਂ, ਹੈਗੇ ਹੈਗੇ ਜੀ, ਹੈਗੇ ਆ। ਹਾਂ, ਬਿਲਕੁਲ ਜੀ, ਬਿਲਕੁਲ।
ਇੱਧਰ ਤੇ ਕਿਤੇ ਵੇਖੋ ਲੇਵੇ ਤੇ ਮਾਰ ਕੇ ਨਾੜਾਂ, ਕਿਤੇ ਜਾਲ ਬੱਝੇ ਪਏ ਆ ਕੁੜੀਆ, ਸਾਰੇ ਸਰੀਰ ਤੇ ਕੱਲੀ ਕੱਲੀ ਨਾੜ ਮੈਂ ਦੀ ਦੇਖਦੀ ਹੈ।
ਤੇ ਬਹੁਤ ਬਿਲਕੁਲ ਬਿਲਕੁਲ। ਨਹੀਂ ਨਹੀਂ, ਠੀਕ ਹੈ ਜੀ। ਆ ਜਾਓ। ਇਹ ਜੀ ਅੱਛਾ ਗੱਭਣ ਆ।
ਇਹ ਸੰਦੀਪ ਜੀ ਗੱਭਣ ਹੈ ਝੋਟੀ। ਹਾਂ ਗੱਭਣ, ਚੰਗੀ ਦੁੱਧ ਵਾਲੀ ਕੁਆਲਿਟੀ ਵਾਲੀ ਝੋਟੀ ਹੈ।
ਇਹ ਵੀ ਖੋਲੋ ਬਾਈ ਜੀ।
ਆ ਖੋਲ ਵੀ।
ਲਓ ਜੀ, ਇਹ ਗੱਭਣ ਆ ਤੇ ਇਹ ਵੀ ਦੇਖੋ ਕਰਾਂ ਦੇ।
ਇਹ ਚੌਥਾ ਨੰਬਰ ਫੇਰ ਗੱਭਣ ਚੋਂ, ਪਹਿਲੇ ਨੰਬਰ ਤੇ ਦੋ ਗੱਭਣਾਂ ਹੈ,
ਬਸ ਠੀਕ ਆ। ਵਾਹ, ਮੈਂ ਵੀ ਬਹੁਤ ਚੰਗੀ ਆ।
ਤੀਜੇ ਨੰਬਰ ਤੇ ਸੂਈ ਝੋਟੀ। ਮੁੜ ਕੇ ਕਈ ਵਾਰ ਭੁਲੇਖੇ ਜਿਹਾ ਆਉਣਾ।
ਸਾਰੀਆਂ ਮਈਆਂ ਹਰਿਆਣੇ ਤੋਂ ਲੈ ਕੇ ਆਣੇ ਜੀ, ਤੁਹਾਨੂੰ ਪਤਾ ਲੋਕਲ ਮੈਂ ਨਾ ਕਿ ਚਲੋ ਘਰ ਦੀ ਵਾਸਤੇ।
ਹਾਂ, ਹਰਿਆਣੇ ਤੋਂ ਜੀ, ਸਾਰਾ ਮਾਲ ਹਰਿਆਣੇ ਦਾ, ਕੋਈ ਇਧਰੋਂ ਮੈਂ ਪੰਜਾਬ ਤੋਂ ਲਈ ਨਾ ਹੋਊਗੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਵੇਖੋ ਮੈਂ ਜੀ ਇਹਦੀ
ਬਸ ਠੀਕ ਆ।
ਬੜੀ ਸਾਫ ਝੋਟੀ, 15-16 ਕਿਲੋ ਵਾਲੀ ਝੋਟੀ ਹੈ।
ਆ ਜਾਓ, ਆ ਜਾਓ ਜੀ, ਆ ਜਾਓ, ਆ ਜਾਓ।
ਬੜੇ ਨਾਮੀ ਝੋਟੀਆਂ ਜੀ। ਹੁਣ ਇਹ ਤੇ ਜਿਹੜੇ ਡੰਗਰ ਲੱਭਣੇ ਕਿਤੇ ਸੌਖੇ ਆ ਜੀ।
ਹਾਂ, ਬਿਲਕੁਲ ਜੀ।
ਦੂਜਾ ਸੂਆ ਜੀ, ਪੂਰਾ ਥੱਲੇ ਜੁਗਾੜ ਲਾਊ, ਜੇ 4-5 ਦਿਨ ਰਹਿ ਰਹਿ ਸੂਣ ਚ ਇਹਦੇ ਜੀ।
ਹਾਂਜੀ ਹਾਂਜੀ ਹਾਂਜੀ।
ਸੰਦੀਪ ਜੀ, ਮੁੱਲ ਤੇ ਇਹਦਾ ਵੀ ਡੇਢ ਆ, ਜਿਹੜੀ 1.30 ਦੀ ਇਹ ਝੋਟੀ ਦੇਣੀ ਹੈ ਬਸ।
ਇੱਕ ਤੀਹ ਦੀ।
1.30 ਦੀ ਜਿਹੜਾ ਇਹਨੂੰ ਮਤਲਬ ਥਾਣ ਹੀ ਲਾਉਂਗਾ ਜੀ।
ਛੋੜ ਹੀ ਕਰਨੀ ਹੈ?
ਛੋੜ 1000 ਰੁਪਇਆ ਛੋੜ ਹੋ ਜੂਗਾ ਜੀ।
ਇੱਕ ਚੋਂ।
ਇਹ 30 ਚੋਂ ਜੀ।
ਅੜੀ ਵਾਲਾ ਕੰਮ ਹੈ।
ਨਹੀਂ, ਅੜੀ ਵਾਲਾ ਨਹੀਂ, ਬਸ ਡੰਗਰ ਵੀ ਚੰਗੇ ਸੰਦੀਪ ਜੀ, ਨਹੀਂ ਦਿੰਦਾ।
ਪੈਸੇ ਰੱਖ ਮਾੜਾ।
ਪੈਸਿਆਂ ਦਾ ਜੀ, ਮਤਲਬ ਤੁਹਾਨੂੰ ਪਤਾ ਨਹੀਂ ਮਾਲ ਦਿੰਦਾ ਕੋਈ ਬਾਹਰ ਵੀ, ਹੁਣ ਫਿਰ ਪਾ ਕੇ ਲਿਆਈ ਦੀਆਂ।
ਬਾਕੀ ਮੌਕੇ ਤੇ ਹੋ ਜਾਊਗਾ।
ਮੌਕੇ ਤੇ ਕੋਈ ਮਾਲ।
ਚਲੋ, ਮੌਕੇ ਤੇ ਕਰ ਦਾਂਗੇ ਮਾਣ।
ਹਾਂ।
ਆ ਜਾਓ। ਆਹ ਜੀ।
ਇਹ ਸੂਈ ਆ ਜੀ ਤਿੰਨਾਂ ਦਿਨਾਂ ਦੀ ਝੋਟੀ।
ਅੱਛਾ।
ਹਾਂ, 3 ਦਿਨ, 12 ਕਿਲੋ ਦੁੱਧ ਕਰੀਬ ਹੁਣ ਝੋਟੀ ਥੱਲੇ ਤਿਆਰ ਹੈ ਜੀ ਅੱਜ।
ਹੁਣ ਇਸ ਟਾਈਮ?
ਹਾਂ, ਬਿਲਕੁਲ ਤਾਜ਼ਾ ਬੱਚਾ ਜੀ ਆ ਜੀ।
ਲਓ ਜੀ, ਇਹ ਵੀ ਖੋਲੋ ਬਾਈ ਜੀ।
ਦੂਜਾ ਸੂਆ ਝੋਟੀ ਦਾ।
ਦੂਜਾ ਸੂਆ ਝੋਟੀ ਹੈ ਜੀ, ਤੇ ਵੱਡੀਆਂ ਝੋਟੀਆਂ ਸਾਰੀਆਂ। ਹੱਥ ਮਾਰਦੇ ਜਾਏ
ਕੋਈ ਇਹ ਨਹੀਂ ਛੋਟੀ ਹੋਊ, ਦੂਜੀ
ਜਿਹੜੀ ਛੋਟੀ ਹੋਊ, ਕਹਿ ਹੀ ਨਹੀਂ ਦਿੰਦੇ ਬਾਈ ਛੋਟੀ ਆ।
ਬਹੁਤ ਜ਼ਿਆਦਾ ਚੰਗੀ।
12 ਕਿਲੋ ਹੈ ਜੀ ਦੁੱਧ ਪੂਰਾ?
12 ਕਿਲੋ ਐਵੇਂ ਹਾਜ਼ਰ ਹੋਊ, ਭਾਵੇਂ ਆਪਣੀ ਦੋ ਟਾਈਮ ਚੋ ਕੇ ਖੜੇ।
ਹਾਂ, ਠੀਕ।
ਤੇ ਸੂਈ ਵੀ ਬਿਲਕੁਲ ਅਜੇ ਕੱਚੀ ਨਾੜੂ ਤੇ।
ਠੀਕ ਹੈ। ਮੂੰਹ ਦਿਖਾਓ। ਚਲੋ ਹੁੰਦੀਆਂ ਚੰਗੀਆਂ ਨਿਕਲਦੀਆਂ।
ਇਹ 14-15 ਕਿਲੋ ਦੁੱਧ ਦਊਗੀ ਜੀ। ਸੰਦੀਪ ਜੀ, ਮੁੱਲ ਤੇ ਇਹਦਾ ਕਰਦੇ ਆ ਆਪਾਂ 30, 25 ਤੇ 20 ਦੀ ਜੈਸ ਨੋ ਜਿਹੜੀ ਮਹਿੰ ਦੇ ਦਾਂਗੇ, 1000 ਰੁਪਈਆ ਹੋਰ ਛੱਡ ਦਾਂਗੇ।
ਇੱਕ 19 ਦੀ।
ਹਾਂ, ਇੱਕ 19 ਦੀ।
ਚਲੋ, ਆ ਜਾਓ ਫਿਰ। ਲਾਸਟ ਪੀਸ ਰਹਿ ਗਿਆ ਹੁਣ।
ਹਾਂਜੀ, ਲਾਸਟ ਜੀ।
ਇਹ ਵੀ ਸੂਈ ਆ?
ਇਹ ਵੀ ਸੂਈ ਜੀ, 4-5 ਦਿਨ ਦੀ।
ਦੁੱਧ ਕਿੰਨਾ ਜੀ?
ਇਹਦੇ ਥੱਲੇ ਵੀ ਕੋਈ 12 ਮੰਨ ਕੇ ਚਲੋ, 13 ਹੀ ਕਿਲੋ ਦੁੱਧ ਹੋਊ ਮੱਝ ਦੇ ਹੁਣ।
12-13 ਕਿਲੋ ਹੈਗਾ ਜੀ।
ਹਾਂ, 12-13 ਕਿਲੋ ਦੁੱਧ ਖਰਾ ਜੀ।
ਖੋਲੋ ਜੀ।
ਇਹ ਲਾਸਟ ਤੇ ਜੋ ਐਂਡ ਤੇ ਦੋਨੇ ਸੂਈਆਂ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਹੌਲੀ ਹੌਲੀ ਹੌਲੀ। ਲਓ ਜੀ, ਵੇਖ ਲਓ, ਇਹ ਦੋਵੇਂ ਸੂਈਆਂ ਵਾ।
ਇਹ ਦੋਨੇ ਸੂਈਆਂ।
ਤੇ ਹੁਣ ਐਂਡ ਵਾਲਾ ਪੀਸ ਰਹਿ ਗਿਆ ਬਸ।
ਐਂਡ ਵਾਲਾ ਪੀਸ ਜੀ।
ਤੋਰ ਵਗੈਰਾ। ਤੇ ਛੇ ਫਿਰ ਮਹੀਆਂ ਦੇ ਬਾਈ ਜੀ ਗੱਡੀ ਦੇ?
ਨਾ, ਇਹ ਇੱਕ ਚ ਛੇ ਆਈਆਂ ਤੇ ਇੱਕ ਚ ਤਿੰਨ ਆਈਆਂ। ਨੌ 10 ਮੱਝਾਂ ਆਈਆਂ ਜੀ ਪਰਸੋਂ, ਆਵੇ ਦੋ ਝੋਟੀਆਂ ਵੇ, ਅਜੇ ਤਿਆਰ ਕਰਾਂਗੇ ਇਹਨਾਂ ਨੂੰ।
ਬਿਲਕੁਲ, ਬਿਲਕੁਲ।
ਬਹੁਤ ਚੰਗੀ ਝੋਟੀ ਇਹ ਵੀ ਦੁੱਧ ਦਾ ਜੀ। ਦੂਜਾ ਸੂਆ ਇਹਦਾ ਜੀ।
ਆ ਜਾਓ ਜੀ। ਇਹ ਸਾਰੇ ਚੰਗੇ।
ਹਾਂ, ਬਹੁਤ ਜ਼ਿਆਦੀਆਂ ਚੰਗੀਆਂ ਜੀ, ਓਰੀਜਨਲ ਝੋਟੀਆਂ ਐਵੇਂ ਦੇਸੀ ਏਰੀਏ ਦੀਆਂ ਨਹੀਂ, ਚੰਗੇ ਖਾਨਦਾਨ ਦੀਆਂ ਝੋਟੀਆਂ, ਦੁੱਧ ਦੇ ਜਾਂਦੀਆਂ 14, 15, 15 ਕਿਲੋ।
ਲਓ ਜੀ ਬਾਈ ਜੀ, ਲਾਸਟ ਪੀਸ ਹੀ ਆ, ਬੋਲੋ।
ਹਾਂਜੀ, ਹਾਂਜੀ। ਸੰਦੀਪ ਜੀ, ਮੁੱਲ ਤੇ ਕਰਨ ਨੂੰ ਇਹਦਾ ਭਾਵੇਂ ਆਪਾਂ ਡੇਢ ਕਰ ਦਈਏ, ਇੱਕ 20 ਦੀ ਇਹ ਵੀ ਜਾਣ ਦੇ ਬਰਾਬਰ ਬਰਾਬਰ ਦੋਨੀ, 1000 ਇਹਦੇ ਛੋੜ, ਇੱਕ 19 ਦੀ ਇਹ ਵੀ ਮੱਝ ਦੇ ਦਾਂਗੇ।
ਚਲੋ, ਇੱਕ 19 ਦੀ, ਹਾਂ।
ਹਾਂ, ਆਹ ਛੇ ਮੱਝਾਂ ਜੋ।
ਲਓ ਜੀ, ਛੇ ਮਹੀਆਂ ਤੇ ਵੇਖ ਲਓ ਹੁਣ ਕਰਾਂ ਪੂਰੀਆਂ ਸੋਹਣੀਆਂ ਝੋਟੀਆਂ।
ਸੋਹਣੀਆਂ ਝੋਟੀਆਂ।
ਆ ਇੱਕ ਝੋਟੀ ਦੇ ਸ਼ਕਲ ਇੱਕ ਵਾਰੀ ਫੇਰ ਵਿਖਾ।
ਕੁੜੀ ਆ ਖਲੋਣੀ ਖਲਾਣੀ ਜਿੱਦਾਂ ਮੈਂ ਨੁਕਰੀ ਘੋੜੀ ਖਲੋਤੀ।
ਭਾਜੀ, ਇਹ ਜਿਹੀਆਂ ਝੋਟੀਆਂ ਮੇਲੇ ਦੇ ਖੜੇ
ਮੇਲੇ ਦੇ ਆਪਾਂ ਦੀਵਾਲੀ ਵਿਸਾਖੀ ਵਾਲਾ ਮਾਲ ਹੈ।
ਬੜਾਈ ਨਹੀਂ ਕਰਦੇ, ਪਰ ਜਿਹਨੂੰ ਪਰਖ ਪਤਾ ਲੱਗ ਜਾਂਦਾ।
ਪਰਖ ਆ ਜੀ, ਜਿਹਨੂੰ ਕੋਈ ਅੰਤ ਹੈ,
ਚੰਗੀ ਝੋਟੀ ਦਾ ਵੇਖ ਲੈਣਾ।
ਨਾਲ ਹੈਗੇ ਕਿ ਨਹੀਂ?
ਹੈ ਗਿਆ। ਮੈਂ ਨਾ ਬਾਹਲੀਆਂ ਜ਼ਿਆਦੀਆਂ ਝੋਟੀਆਂ।
ਤੇ ਸਾਰੀ ਜਿਹੜੀਆਂ ਸੋਹਣੀਆਂ, ਬਾਕੀ ਮੇਰੇ ਵੀਰ ਆਓ ਇੱਥੇ ਆ ਕੇ ਚੈੱਕ ਕਰਕੇ, ਚੁਆਈ ਠੀਕ ਹੈ ਕਿ ਨਹੀਂ ਜੀ?
ਵੇਖ ਕੇ ਫੇਰ ਖੜੋ ਜੀ। ਆਣ ਕੇ ਵੇਖੋ, ਆਣ ਕੇ।
ਇਹ ਹੁਣ ਬੰਦੇ ਦਾ
ਜੇ ਕਹਿਣਾ ਹੀ ਆ ਦੂ ਕੇ ਵੇਖਣਾ ਤੇ ਵੇਖ ਲਓ।
ਆ ਵੀ ਵਿਆਹ ਕੇ
ਵੇਖੋ ਜੀ। ਫੇਰ ਖਾ ਕੇ ਖੋਲ ਲਓ ਮੈਂ।
ਤੋਰ ਲਓ ਜੀ, ਤੋਰ ਲਓ, ਕੋਈ ਨਹੀਂ, ਖਾਓ। ਇਹ ਕਿੱਡੀ ਮੈਂਹ ਵੇਖ।
ਇਹ ਨਾ ਆਖਿਓ ਫੁਲਕਾਰੀ ਪਾਈ ਆ ਤੇ ਉੱਤੇ ਉੱਤੋਂ ਵੇਖੋ ਸਾਰੀ ਮੈਂਹ ਦੀ ਚੜਾਈ।
ਬੜੀ ਜਿਹਨੇ ਵਿਚਾਰੇ ਪਾਲੀ ਆ ਚੜਾ ਨਾ।
ਪਾਲਣ ਦਾ
ਇਹਦੇ ਮਹੀਆਂ ਬਾਈ ਜੀ ਵੇਖੇ ਜਾਵੇ ਮੁੱਲ ਨਹੀਂ ਮਿਲਦੇ।
ਮੁੱਲ ਨਹੀਂ, ਮੁੱਲਾਂ ਨਾਲ ਇਹੋ ਜਿਹੀਆਂ ਚੀਜ਼ਾਂ ਦਾ ਕੀ ਮੁੱਲ ਹੈ?
ਗੱਡੀ ਮੈਂ ਹੁਣ ਦੱਸੋ।
ਥੋੜਾ ਗੱਡੀ 'ਚ ਆਊਗੀ, ਬਲੈਰੋ 'ਚ ਵੀ ਕੱਲੀ ਨਹੀਂ ਆਉਣੀ, ਔਖੀ ਹੈ। ਕੱਲੀ ਪਾ ਕੇ ਲਿਆਇਆ ਉੱਥੋਂ ਹਰਿਆਣੇ ਤੋਂ ਇਹਨੂੰ ਵੱਖਰੀ। ਇਹਦਾ ਕਾਰਡ ਕੂਡ ਸਾਰਾ ਕੁਝ ਬਣਿਆ ਜੀ, ਜਿਹੜਾ ਮੇਲੇ 'ਚ ਲੈ ਚੁਆਈ ਹੋਈ ਹੈ ਜੀ ਮੈਂ ਦੀ।
ਆ ਜਾਓ ਜੀ, ਆ ਜਾਓ।
ਕੁੜੀ ਆ ਐਡੀ ਦੇਵਤੇ ਵਰਗੀ ਠੰਡੀ, ਭਾਵੇਂ ਇੱਥੇ ਰੱਸਾ ਛੱਡ ਦੇ, ਉੱਥੇ ਖੜ ਜੂਗੀ ਫਿਰ। ਹਿੱਲੂ ਵੀ ਨਹੀਂ। ਫਿਰ ਧੌਣ ਇੱਥੇ ਰੱਖ ਕੇ ਮੈਂਹ ਤੁਰੂ ਜਿੱਦਾਂ ਮੈਂ ਖਾੜੇ ਭਲਵਾਨ ਤੁਰਦਾ। ਖੁਰਾਕਾਂ ਜਿਹੜੀਆਂ ਆ ਤੇ ਸੂਆ ਦੇ ਜੂ ਅਗਲੇ ਦੀਆਂ ਖੁਰਾਕਾਂ ਨਾਲ ਹੀ ਦੁੱਧ। ਤੇ ਗਾਂਹ ਹੁਣ ਜਿਹੜਾ ਤੇਰਾ ਕਿਸਮ ਦਾ ਜਿਹੜਾ ਘਰ ਦਾ ਵੰਡ ਤਿਆਰ ਕਰਕੇ ਉਹ ਪਾਉਂਦੇ ਸੀ।
ਗਾਂਹ ਵੇਖੋ ਕੀ ਬਣਦਾ ਕਿ ਨਹੀਂ। ਬਿਲਕੁਲ, ਬਿਲਕੁਲ।
ਹਾਂ।
ਚਲੋ, ਬਾਕੀ ਇੱਥੇ ਆ ਕੇ ਚੈੱਕ ਕਰ ਲਓ ਭਾਈ, ਉਹਨੇ ਹਨਾ ਜੀ?
ਹਾਂਜੀ, ਹਾਂਜੀ।
ਬਾਕੀ ਦਾ ਫੋਨ ਹੋਊਗਾ।
ਇੱਥੇ ਆਓ, ਆਣ ਕੇ ਵੇਖੋ ਵੀਰ ਜੀ ਸਾਰੇ ਮੱਝਾਂ ਦੇ ਪਹਿਲੋਂ ਦਰਸ਼ਨ ਪਾਓ ਇੱਥੇ।
ਆ ਪਾ ਲਓ ਫੁਲਕਾਰੀ ਲਿਆ ਕੇ।
ਆ ਫੁਲਕਾਰੀ ਲਿਆ ਯਾਰ।
ਚਲੋ, ਬੋਲੋ ਬਾਈ ਜੀ ਨੰਬਰ ਫਿਰ।
ਨੰਬਰ ਆਪਣਾ ਜੀ 81463 ਤੇ 37725, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਤੇ ਪਿੰਡ ਦੁਲਚੀਪੁਰਾ। ਉਧਰੋਂ ਜਿੱਧਰ ਦੀ ਛੇ ਚੱਕ, ਇੱਧਰੋਂ ਕੰਗ ਵੀ ਲਾਗੇ ਪੈਂਦਾ, ਖਡੂਰ ਸਾਹਿਬ ਲਾਗੇ, ਜਿਹਦੀ ਮਰਜ਼ੀ ਕਿਸੇ ਨੇ ਆਉਣਾ ਹੋਵੇ।
ਠੀਕ ਹੈ।
ਮੱਝਾਂ ਹੋਰ ਵੀ ਹੈਗੀਆਂ ਜੋ ਲਾਗੇ ਬੱਝੀਆਂ, ਇਹ ਨਾ ਕੋਈ ਇਹਨਾਂ ਦੀ ਵੀਡੀਓ ਪਾਈ, ਪਰ ਉਹ ਪਾਈਆਂ ਨਹੀਂ ਅਜੇ, ਤਿਆਰ ਤੂਰ ਕਰਨ ਵਾਲੀਆਂ ਜੀ ਮੱਝਾਂ।
ਚਲੋ।
ਹਾਂਜੀ।
ਸਤਿ ਸ਼੍ਰੀ ਅਕਾਲ।